ਹਾਂਜੀ ਸਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਤੀ ਅੱਜ ਕੀ ਕਹਿਣਾ ਚਾਹੂੰਗਾ ਇਸ ਬਾਰੇ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਜੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸਬ-ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਧਰਮਕੋਟ ਨੇ ਬਹੁਤ ਵਧੀਆ ਕੰਮ ਕਰਦੇ ਹੋਏ 9 ਮੋਟਰਸਾਈਕਲ ਰਿਕਵਰ ਕੀਤੇ ਨੇ ਜਿਹਦੇ ਵਿੱਚ ਜਦੋਂ ਸਾਨੂੰ ਇੱਕ ਦਿਨ ਮੁਖ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਆ ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਆਰਾਊਂਡ ਅਪ ਕੀਤਾ ਤੇ ਜਦੋਂ ਪੁਸ਼ਕਿਸ਼ ਕੀਤੀ ਇਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਫਰਦਰ ਅਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਸ ਰਮਾਂਡ ਲੈ ਕੇ ਅਸੀਂ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹਨਾਂ ਨੇ ਸਾਨੂੰ 8 ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ ਜਿਨ੍ਹਾਂ ਵਿੱਚ 4 ਮੋਟਰਸਾਈਕਲ ਜਿਹੜੇ ਆ ਸਪਲੈਂਡਰ ਆ ਤੇ 2 ਟਵਿਸਟਰ ਤੇ ਇੱਕ ਪਲੈਟੀਨਾ ਤੇ 2 ਡਿਲੈਕਸ ਮੋਟਰਸਾਈਕਲ ਨੇ ਤੇ ਇਹ ਲੋ ਬਿਸ਼ਾਰਾ ਇਹਨਾਂ ਤੇ ਕੋਈ ਮੁਕਾਦਮੇ ਦਰਜ ਜਾਂ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਹਗੇ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਛਾਤਰ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਸਾਨੂੰ ਇਹਨਾਂ ਨੂੰ ਅਸੀਂ ਫੜ ਕੇ ਨੋ ਮੋਟਰਸਾਈਕਲ ਰਿਕਵਰ ਕੀਤੇ ਨੇ ਕਿੱਥੋਂ ਦੇ ਬੰਦੇ ਸਾਰੇ ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸੁਰਜੀਤ ਸ਼ਰਮਾ ਵਾਸੀ ਭੰਡੋਰੀ ਗੇਟ ਧਰਮਗੋੜ ਇੱਕ ਜਸਪ੍ਰੀਤ ਸਿੰਘ ਇਹ ਵਾਸੀ ਬਰੇ ਤੇ ਅਰਵਿੰਦਰ ਸਿੰਘ ਇਹ ਵੀ ਵਾਸੀ ਬਰੇ ਤਿੰਨੇ ਜਣੇ ਹਾਂਜੀ ਤਿੰਨੇ ਜਣੇ ਕਿਹੜੀਆਂ ਧਾਰਾਂ ਲਾ ਕੇ ਇਹਨਾਂ ਦੇ ਪਰਚਾ ਦਰਜ ਕੀਤਾ ਗਿਆ ਤੇ ਮਕਦਮਾ ਨੰਬਰ 216 ਅੰਡਰ ਸੈਕਸ਼ਨ 303 ਸਪਲਸ 2 317 ਸਪਲਸ 2 ਬੀ ਐਨਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਠੀਕ ਹਾਂਜੀ ਸਰ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਸੱਤੀ ਅੱਜ ਕੀ ਕਹਿਣਾ ਚਾਹੂੰਗਾ ਇਸ ਵਾਰ ਮਾਣਯੋਗ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਐਸਐਸਪੀ ਮੋਗਾ ਜੀ ਅਜੇ ਗਾਂਧੀ ਆਈਪੀਐਸ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੀ ਸਬ-ਡਿਵੀਜ਼ਨ ਧਰਮਕੋਟ ਦੇ ਵਿੱਚ ਐਸਐਚਓ ਧਰਮਕੋਟ ਨੇ ਬਹੁਤ ਵਧੀਆ ਕੰਮ ਕਰਦੇ ਹੋਏ 9 ਮੋਟਰਸਾਈਕਲ ਰਿਕਵਰ ਕੀਤੇ ਨੇ ਦੇ ਬੱਟ ਜਦੋਂ ਸਾਨੂੰ ਇੱਕਦਮ ਮੁੱਖ ਖਾਸ ਨੇ ਤਲਾਹ ਦਿੱਤੀ ਕਿ ਇੱਕ ਮੋਟਰਸਾਈਕਲ ਵਾਲੇ ਤਿੰਨ ਬੰਦੇ ਜਿਹੜੇ ਆ ਰਹੇ ਨੇ ਤੇ ਇਹਨਾਂ ਦਾ ਇਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ ਜਦੋਂ ਸਾਡੀ ਟੀਮ ਨੇ ਜਾ ਕੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਦੋਂ ਪੁਸ਼ਕਿਸ਼ ਕੀਤੀ ਇਹਨਾਂ ਕੋ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ ਉਸ ਤੋਂ ਬਾਅਦ ਫਰਦਰ ਅਗੇ ਇਨਵੈਸਟੀਗੇਸ਼ਨ ਕਰਦੇ ਹੋਏ ਪੁਲਸਰਮਾਨ ਲੈ ਕੇ ਅਸੀਂ ਜਦੋਂ ਅੱਗੇ ਇਨਵੈਸਟੀਗੇਸ਼ਨ ਕੀਤੀ ਇਹਨਾਂ ਨੇ ਸਾਨੂੰ 8 ਹੋਰ ਮੋਟਰਸਾਈਕਲ ਸਾਨੂੰ ਰਿਕਵਰ ਕਰਾਏ ਜਿਨ੍ਹਾਂ ਵਿੱਚ 4 ਮੋਟਰਸਾਈਕਲ ਜਿਹੜੇ ਆ ਸਪਲੈਂਡਰ ਆ ਤੇ 2 ਟਵਿਸਟਰ ਤੇ 1 ਪਲੈਟੀਨਾ ਤੇ 2 ਡਿਲੈਕਸ ਮੋਟਰਸਾਈਕਲ ਨੇ ਤੇ ਪਹਿਲਾਂ ਵੀ ਸਾਰੇ ਇਹਨਾਂ ਤੇ ਕੋਈ ਮੁਕਾਦਮੇ ਦਰਜ ਆਏ ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਮੁਕਾਦਮੇ ਦਰਜ ਆ ਗਏ ਨੇ ਤੇ ਬਹੁਤ ਹੀ ਤੇਜ਼ ਤੇ ਬਹੁਤ ਹੀ ਛਾਤਰੀ ਕਿਸਮ ਦੇ ਚੋਰ ਨੇ ਤੇ ਬਹੁਤ ਵੱਡੀ ਕਾਮਯਾਬੀ ਮਿਲਿਆ ਸਾਨੂੰ ਇਹਨਾਂ ਨੂੰ ਅਸੀਂ ਫੜ ਕੇ 9 ਮੋਟਰਸਾਈਕਲ ਰਿਕਵਰ ਕੀਤੇ ਨੇ ਕਿੱਥੋਂ ਦੇ ਬੰਦੇ ਸਾਰੇ ਇਹ ਇੱਕ ਹੈਗਾ ਜਿਹੜਾ ਹਰਦੀਪ ਸ਼ਰਮਾ ਪੁੱਤਰ ਸਰਜੀ ਸ਼ਰਮਾ ਵਾਸੀ ਪੰਡੋਰੀ ਗੇਟ ਧਰਮਕੋਟ ਇੱਕ ਜਸਪ੍ਰੀਤ ਸਿੰਘ ਇਹ ਵਾਸੀ ਬਰੇ ਤੇ ਅਰਵਿੰਦਰ ਸਿੰਘ ਇਹ ਵੀ ਵਾਸੀ ਬਰੇ ਤਿੰਨ ਜਣੇ ਹਾਂਜੀ ਤਿੰਨ ਜਣੇ ਕਿਹੜੀ ਜਨ ਤਾਰਨ ਲਾ ਕੇ ਇਹਨਾਂ ਦੇ ਪਰਚਾ ਦਰਜ ਕਰਤੇ ਕਿ ਕੇ ਮਕਦਮਾ ਨੰਬਰ 216 ਅੰਡਰ ਸੈਕਸ਼ਨ 303 ਸਪਲਸ 2 317 ਸਪਲਸ 2 ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਠੀਕ ਜੀ